ਪਲੈਟੋ। ਸੁਕਰਾਤ ਦਾ ਸਭ ਤੋਂ ਬੁੱਧੀਮਾਨ ਅਤੇ ਨਜ਼ਦੀਕੀ ਸ਼ਾਗਿਰਦ ਪਲੈਟੋ ਹਰ ਪੱਖੋਂ ਪ੍ਰਤਿਭਾ ਸੰਪੰਨ ਵਿਅਕਤੀ ਸੀ। ਪੱਛਮੀ ਜਗਤ ਵਿੱਚ ਸਭ ਤੋਂ ਪਹਿਲਾਂ ਇੱਕ ਸੁਘੜ ਰੂਪ ਵਿੱਚ ਫ਼ਲਸਫ਼ਾ ਪੇਸ਼ ਕਰਨ ਵਾਲਾ ਪਲੈਟੋ ਹੀ ਸੀ। ਇਸ ਨੇ ਮਨੋਵਿਗਿਆਨ, ਤੱਤ ਵਿਗਿਆਨ, ਨੀਤੀ ਵਿਗਿਆਨ, ਧਰਮ ਸ਼ਾਸਤਰ ਅਤੇ ਸੁਹਜ ਵਿਗਿਆਨ ਆਦਿ ਸਾਰੇ ਸ਼ਾਸਤਰਾਂ 'ਤੇ ਉਚਿਤ ਰੂਪ ਵਿੱਚ ਵਿਚਾਰ ਕੀਤਾ। ਪਲੈਟੋ ਦਾ ਜਨਮ ਏਥਨਜ਼ ਦੇ ਲਾਗੇ ਏਜਿਨਾ ਨਾਮਕ ਟਾਪੂ ਵਿੱਚ ਹੋਇਆ। ਇਸ ਦਾ ਪਰਿਵਾਰ ਸਾਮੰਤਸ਼ਾਹੀ ਪਰਿਵਾਰ ਸੀ ਅਤੇ ਇਸ ਦੇ ਮਾਤਾ-ਪਿਤਾ ਪੈਰੇਕਟੋਨ ਅਤੇ ਅਰਿਸਟੋਨ ਪ੍ਰਸਿੱਧ ਵਿਅਕਤੀ ਸਨ। ਪਲੈਟੋ ਅਜੇ ਬੱਚਾ ਹੀ ਸੀ ਕਿ ਇਸ ਦੇ ਪਿਤਾ ਅਰਿਸਟੋਨ ਦੀ ਮੌਤ ਹੋ ਗਈ ਅਤੇ ਇਸ ਨੂੰ ਇਸ ਦੇ ਮਤਰੇਏ ਪਿਤਾ ਪਾਦਰੀ ਲੈਂਪੀਜ਼ ਨੇ ਪਾਲਿਆ। ਪਹਿਲਾਂ ਪਲੈਟੋ ਨੇ ਸੰਗੀਤ, ਕਵਿਤਾ, ਚਿੱਤਰਕਲਾ ਦਾ ਅਧਿਐਨ ਕੀਤਾ। ਬਾਅਦ ਵਿੱਚ ਈਸਵੀ ਪੂਰਵ 404 ਵਿੱਚ ਇਹ ਸੁਕਰਾਤ ਦੇ ਸੰਪਰਕ ਵਿੱਚ ਆਇਆ ਅਤੇ ਸੁਕਰਾਤ ਦੇ ਜੀਵਨ ਦੇ ਅਖੀਰਲੇ ਪਲਾਂ ਤੱਕ ਸੁਕਰਾਤ ਦੇ ਸ਼ਾਗਿਰਦ ਦੇ ਰੂਪ ਵਿੱਚ ਉਸ ਦੇ ਨਾਲ ਰਿਹਾ। ਸੁਕਰਾਤ ਦੀ ਮੌਤ ਤੋਂ ਬਾਅਦ ਪ੍ਰਜਾਤੰਤਰ ਨਾਲ ਪਲੈਟੋ ਨੂੰ ਨਫ਼ਰਤ ਹੋ ਗਈ। ਪਲੈਟੋ ਨੇ ਮੇਗਾਰਾ, ਮਿਸਰ, ਇਟਲੀ ਅਤੇ ਸਿਸਲੀ ਆਦਿ ਦੇਸ਼ਾਂ ਦੀ ਯਾਤਰਾ ਕੀਤੀ ਅਤੇ ਅਖੀਰ ਵਿੱਚ ਏਥਨਜ਼ ਵਿੱਚ ਹੀ ਅਕਾਦਮੀ ਦੀ ਸਥਾਪਨਾ ਕੀਤੀ, ਜਿੱਥੇ ਇਹ ਆਪਣੇ ਜੀਵਨ ਦੇ ਅੰਤ ਤੱਕ ਅਕਾਦਮੀ ਦੇ ਮੁਖੀ ਵਜੋਂ ਕੰਮ ਕਰਦਾ ਰਿਹਾ। 347 ਈਸਵੀ ਪੂਰਵ ਵਿੱਚ ਪਲੈਟੋ ਦਾ ਦੇਹਾਂਤ ਹੋ ਗਿਆ। ਪਲੈਟੋ ਦੀਆਂ ਰਚਨਾਵਾਂ ਵਿੱਚੋਂ ਇਸ ਦੇ ਸੰਵਾਦ ਵਿਸ਼ੇਸ਼ ਰੂਪ ਵਿੱਚ ਜ਼ਿਕਰ ਕਰਨ ਦੇ ਯੋਗ ਹਨ। ਪਲੈਟੋ ਨੇ 35 ਸੰਵਾਦਾਂ ਦੀ ਰਚਨਾ ਕੀਤੀ ਮੰਨੀ ਜਾਂਦੀ ਹੈ। ਗਿਆਨ ਸਿਧਾਂਤ। ਪਲੈਟੋ ਦੇ ਹੋਰ ਸਾਰੇ ਵਿਚਾਰ ਉਸ ਦੇ ਗਿਆਨ ਸਿਧਾਂਤ 'ਤੇ ਆਧਾਰਿਤ ਹਨ। ਇਸ ਲਈ ਪਲੈਟੋ ਦਾ ਗਿਆਨ ਸਿਧਾਂਤ ਬਹੁਤ ਹੀ ਮਹੱਤਵਪੂਰਨ ਹੈ। ਇਸ ਸਿਧਾਂਤ ਦੇ ਦੋ ਪੱਖ ਹਨ, ਮੰਡਨ ਪੱਖ ਅਤੇ ਖੰਡਨ ਪੱਖ। ਖੰਡਨ ਪੱਖ ਵਿੱਚ ਪਲੈਟੋ ਦੱਸਦਾ ਹੈ ਕਿ ਗਿਆਨ ਕੀ ਨਹੀਂ ਹੈ। ਇਸ ਪੱਖ ਵਿੱਚ ਇੰਦਰਿਆਵੀ ਗਿਆਨ ਦਾ ਖੰਡਨ ਹੈ। ਮੰਡਨ ਜਾਂ ਵਿਧੀ ਪੱਖ ਵਿੱਚ ਪਲੈਟੋ ਦੱਸਦਾ ਹੈ ਕਿ ਬੌਧਿਕ ਗਿਆਨ ਹੀ ਅਸਲੀ ਗਿਆਨ ਹੈ ਅਤੇ ਇਸ ਤਰ੍ਹਾਂ ਉਹ ਸੁਕਰਾਤ ਦੇ ਇਸ ਕਥਨ ਦੀ ਪੁਸ਼ਟੀ ਕਰਦਾ ਹੈ ਕਿ ਗਿਆਨ ਸੰਕਲਪਜਨਕ ਜਾਂ ਸੰਕਲਪਾਤਮਕ, "All knowledge is knowledge through concepts" ਹੈ। ਗਿਆਨ ਨੂੰ ਸੰਕਲਪਾਤਮਕ ਮੰਨ ਕੇ ਪਲੈਟੋ ਸਪੱਸ਼ਟ ਰੂਪ ਵਿੱਚ ਸੋਫਿਸਟਾਂ ਦੇ ਗਿਆਨ ਦੇ ਸੰਵੇਦਨਾਤਮਕ ਸਰੂਪ ਦਾ ਖੰਡਨ ਕਰਦਾ ਹੈ। ਗਿਆਨ ਨੂੰ ਸੰਵੇਦਨਾਤਮਕ ਮੰਨਣ ਦੇ ਕਾਰਨ ਸੋਫਿਸਟ ਗਿਆਨ ਨੂੰ ਇੰਦਰਿਆਵੀ ਗਿਆਨ ਮੰਨਦੇ ਸਨ ਅਤੇ ਇਸੇ ਕਾਰਨ ਗਿਆਨ ਨੂੰ ਵਿਅਕਤੀਗਤ ਅਹਿਸਾਸ ਦਾ ਵਿਸ਼ਾ ਮੰਨਦੇ ਸਨ। ਵਿਅਕਤੀਗਤ ਹੋਣ ਕਾਰਨ ਗਿਆਨ ਆਤਮਗਤ ਹੋ ਜਾਂਦਾ ਹੈ ਅਤੇ ਉਸ ਵਿੱਚ ਨਿਰਲੇਪਤਾ ਨਹੀਂ ਰਹਿੰਦੀ। ਪਲੈਟੋ ਦੇ ਅਨੁਸਾਰ ਗਿਆਨ ਸਰਬਜਨੀਨ ਹੈ ਅਤੇ ਸੱਚ ਵਸਤੂਗਤ ਹੁੰਦਾ ਹੈ। ਇਸੇ ਕਾਰਨ ਹੀ ਗਿਆਨ ਸੰਕਲਪਾਤਮਕ ਹੈ, ਅਰਥਾਤ ਸਾਰਿਆਂ ਲਈ ਸਮਾਨ ਹੈ।
ਇਸ ਤਰ੍ਹਾਂ ਪਲੈਟੋ ਨੇ ਬੇਸ਼ੱਕ ਸੁਕਰਾਤ ਦੇ ਹੀ ਗਿਆਨ ਸਿਧਾਂਤ ਦਾ ਹੋਰ ਵਿਸਤਾਰ ਕਰਕੇ ਉਸ ਦੀ ਪੁਸ਼ਟੀ ਕੀਤੀ ਹੈ, ਪਰ ਇਹ ਸਪਸ਼ਟ ਹੈ ਕਿ ਸੁਕਰਾਤ ਅਨੁਸਾਰ ਸੰਕਲਪ ਕੇਵਲ ਮਾਨਸਿਕ ਹਨ ਅਤੇ ਪਲੈਟੋ ਅਨੁਸਾਰ ਇਹ ਹਕੀਕਤ ਹਨ। ਹਕੀਕਤ ਤੋਂ ਭਾਵ ਇਹ ਹੈ ਕਿ ਸੰਕਲਪ ਕੇਵਲ ਮਾਨਸਿਕ ਵਿਚਾਰ ਹੀ ਨਹੀਂ ਹਨ, ਬਲਕਿ ਬਾਹਰੀ ਠੋਸ ਪਦਾਰਥ ਹਨ, ਜਿਨ੍ਹਾਂ ਨੂੰ ਪਲੈਟੋ ਵਿਗਿਆਨ ਕਹਿੰਦਾ ਹੈ। ਇਸ ਤਰ੍ਹਾਂ ਅਸੀਂ ਵੇਖਦੇ ਹਾਂ ਕਿ ਸੁਕਰਾਤ ਦੇ ਸੰਕਲਪ ਪਲੈਟੋ ਦੇ ਵਿਗਿਆਨ ਦਾ ਰੂਪ ਧਾਰਨ ਕਰ ਲੈਂਦੇ ਹਨ। ਵਿਗਿਆਨ ਸਿਧਾਂਤ। ਪਲੈਟੋ ਦੇ ਦਰਸ਼ਨ ਦਾ ਸਭ ਤੋਂ ਮਹੱਤਵਪੂਰਨ ਸਿਧਾਂਤ ਉਸ ਦਾ ਵਿਗਿਆਨਵਾਦ ਹੈ। ਬੇਸ਼ੱਕ ਇਸ ਸਿਧਾਂਤ ਦਾ ਜਨਮਦਾਤਾ ਸੁਕਰਾਤ ਹੈ, ਪਰ ਪਲੈਟੋ ਨੇ ਇਸ ਸਿਧਾਂਤ ਨੂੰ ਵਿਕਸਿਤ ਕਰਕੇ ਪੂਰਨ ਵਿਗਿਆਨਵਾਦ ਬਣਾਇਆ। ਸੁਕਰਾਤ ਦੇ ਅਨੁਸਾਰ ਸੰਕਲਪ ਕੇਵਲ ਵਿਚਾਰਾਂ ਨੂੰ ਨਿਯਮਿਤ ਰੱਖਦੇ ਹਨ। ਇਸ ਲਈ ਵਿਚਾਰਾਂ ਦਾ ਮਾਪਦੰਡ ਸੰਕਲਪ ਹੈ। ਪਲੈਟੋ ਨੇ ਸੁਕਰਾਤ ਦੇ ਮਾਨਸਿਕ ਸੰਕਲਪਾਂ ਨੂੰ ਇੱਕ ਹਕੀਕਤ ਦੇ ਰੂਪ ਵਿੱਚ ਦੇਖਿਆ ਅਤੇ ਇਹਨਾਂ ਨੂੰ ਠੋਸ ਪਦਾਰਥਾਂ ਅਤੇ ਸੁਤੰਤਰ ਰੂਪਾਂ ਵਿੱਚ ਮਨ ਤੋਂ ਬਾਹਰ ਸਥਿਤ ਸਮਝਿਆ ਅਤੇ ਸਮਝਾਇਆ। ਪਦਾਰਥਾਂ ਤੋਂ ਵੱਖਰੇ ਇਹਨਾਂ ਸੁਤੰਤਰ ਰੂਪਾਂ ਨੂੰ ਪਲੈਟੋ ਵਿਗਿਆਨ ਕਹਿੰਦਾ ਹੈ। ਦਰਅਸਲ ਵਿਗਿਆਨਵਾਦ ਤੱਤ ਸੰਬੰਧੀ ਸਿਧਾਂਤ ਹੈ, ਜਿਸ ਦੇ ਅਨੁਸਾਰ ਵਿਗਿਆਨ ਕੇਵਲ ਮਾਨਸਿਕ ਵਿਚਾਰ ਹੀ ਨਹੀਂ, ਬਲਕਿ ਬਾਹਰੀ ਜਗਤ ਦੀਆਂ ਵਸਤਾਂ ਦਾ ਠੋਸ ਤੱਤ ਹੈ। ਪਰਮ ਚੰਗਿਆਈ ਦਾ ਸਿਧਾਂਤ। ਪਲੈਟੋ ਦੇ ਅਨੁਸਾਰ ਪਰਮ ਚੰਗਿਆਈ ਹੀ ਪਰਮ ਤੱਤ ਹੈ। ਇਹ ਸੰਸਾਰ ਦਾ ਪੂਰਨ ਆਦਰਸ਼ ਜਾਂ ਮੂਲ ਬਿੰਬ ਹੈ ਅਤੇ ਸਾਰਾ ਜਗਤ ਇਸੇ ਦਾ ਪ੍ਰਤੀਬਿੰਬ ਹੈ। ਇਹ ਸ੍ਰਿਸ਼ਟੀ ਦਾ ਪ੍ਰਯੋਜਨ ਜਾਂ ਉਦੇਸ਼ ਹੈ। ਸੰਸਾਰ ਦੇ ਸਾਰੇ ਪਦਾਰਥ ਅਪੂਰਨ ਹਨ ਅਤੇ ਵਿਕਾਸ ਕਰਕੇ ਪੂਰਨ ਆਦਰਸ਼ ਵੱਲ ਵਧ ਰਹੇ ਹਨ। ਇਸੇ ਲਈ ਪਲੈਟੋ ਸ੍ਰਿਸ਼ਟੀ ਦੇ ਵਿਕਾਸ ਨੂੰ ਪ੍ਰਯੋਜਨ ਪੂਰਨ ਮੰਨਦਾ ਹੈ। ਪਰਮ ਚੰਗਿਆਈ ਜਾਂ ਪਰਮ ਤੱਤ ਹੀ ਇਸ ਵਿਕਾਸ ਦਾ ਸਿਖਰ ਹੈ। ਗਿਆਨ ਮੀਮਾਂਸਾ ਦੀ ਦ੍ਰਿਸ਼ਟੀ ਤੋਂ ਇਹੀ ਪਰਮ ਚੰਗਿਆਈ ਪਰਮ ਗਿਆਨ ਹੈ ਅਤੇ ਕਦਰਾਂ ਕੀਮਤਾਂ ਦੀ ਦ੍ਰਿਸ਼ਟੀ ਤੋਂ ਇਹੀ ਸਾਰੀਆਂ ਕਦਰਾਂ ਕੀਮਤਾਂ ਦਾ ਪੈਮਾਨਾ ਹੈ। ਪਲੈਟੋ ਪਰਮ ਚੰਗਿਆਈ ਦੇ ਵਿਗਿਆਨ ਨੂੰ ਅਕੱਥ ਮੰਨਦਾ ਹੈ। ਪਰਮ ਚੰਗਿਆਈ ਸੱਤ ਅਸੱਤ ਤੋਂ ਪਰੇ ਹੈ ਅਤੇ ਸੱਤ ਅਸੱਤ ਪਦਾਰਥਾਂ ਦਾ ਮੂਲ ਆਧਾਰ ਵੀ ਹੈ। ਪਲੈਟੋ ਆਪਣੇ ਸੰਵਾਦ ਰਿਪਬਲਿਕ ਵਿੱਚ ਪਰਮ ਚੰਗਿਆਈ ਨੂੰ ਇੱਕ ਰੋਚਕ ਉਦਾਹਰਨ ਰਾਹੀਂ ਸਮਝਾਉਂਦਾ ਹੈ। ਮੰਨ ਲਓ ਕੁਝ ਵਿਅਕਤੀ ਹਨੇਰੀ ਗੁਫਾ ਵਿੱਚ ਬਚਪਨ ਤੋਂ ਹੀ ਰਹਿ ਰਹੇ ਹਨ। ਇਹਨਾਂ ਸਾਰਿਆਂ ਨੂੰ ਇਸ ਤਰ੍ਹਾਂ ਜਕੜਿਆ ਹੋਇਆ ਹੈ ਕਿ ਉਹ ਹਿੱਲ ਹੀ ਨਹੀਂ ਸਕਦੇ, ਸਿਰਫ ਸਾਹਮਣੇ ਵੇਖ ਸਕਦੇ ਹਨ। ਗੁਫਾ ਦਾ ਮੂੰਹ ਪ੍ਰਕਾਸ਼ ਵੱਲ ਹੈ। ਵਿਅਕਤੀਆਂ ਦੇ ਪਿਛਲੇ ਪਾਸੇ ਕੁਝ ਦੂਰੀ 'ਤੇ ਅੱਗ ਬਲ ਰਹੀ ਹੈ ਅਤੇ ਆਪਣੀਆਂ ਛਾਵਾਂ ਨੂੰ ਵਿਅਕਤੀ ਸਾਹਮਣੇ ਵੇਖ ਰਹੇ ਹਨ। ਇਹਨਾਂ ਵਿੱਚੋਂ ਜੇਕਰ ਕਿਸੇ ਇੱਕ ਵਿਅਕਤੀ ਨੂੰ ਖੋਲ੍ਹ ਦਿੱਤਾ ਜਾਵੇ ਅਤੇ ਉਸ ਨੂੰ ਅੱਗ ਦੀ ਰੌਸ਼ਨੀ ਵਿਖਾਈ ਜਾਵੇ, ਤਾਂ ਸਭ ਤੋਂ ਪਹਿਲਾਂ ਕੁਝ ਸਮੇਂ ਲਈ ਉਹ ਵਿਅਕਤੀ ਹੈਰਾਨੀ ਨਾਲ ਹੱਕਾ-ਬੱਕਾ ਰਹਿ ਜਾਏਗਾ।
ਉਸ ਦੀਆਂ ਅੱਖਾਂ ਪ੍ਰਕਾਸ਼ ਵੇਖ ਨਹੀਂ ਸਕਣਗੀਆਂ, ਕਿਉਂਕਿ ਅਜੇ ਤੱਕ ਉਹ ਕੇਵਲ ਪ੍ਰਕਾਸ਼ ਦੀ ਛਾਇਆ ਹੀ ਵੇਖਦਾ ਰਿਹਾ ਹੁੰਦਾ ਹੈ। ਕੁਝ ਅਭਿਆਸ ਤੋਂ ਬਾਅਦ ਹੀ ਉਹ ਉਸ ਨੂੰ ਵੇਖ ਸਕੇਗਾ। ਇਸੇ ਤਰ੍ਹਾਂ ਦਾ ਅਨੁਭਵ ਸੰਸਾਰਕ ਵਿਅਕਤੀਆਂ ਨੂੰ ਪਰਮ ਚੰਗਿਆਈ ਦੇ ਦਰਸ਼ਨ ਦੌਰਾਨ ਹੋ ਸਕਦਾ ਹੈ। ਇਹ ਸਰਬ ਆਧਾਰੀ ਚੰਗਿਆਈ ਹੀ ਪਰਮ ਤੱਤ ਹੈ ਅਤੇ ਭਾਰਤੀ ਦਰਸ਼ਨ ਦੇ ਬ੍ਰਹਮ ਦੀ ਤਰ੍ਹਾਂ ਅਗੰਮ ਤੇ ਅਗੋਚਰ ਹੈ। ਇੱਥੇ ਇਹ ਪ੍ਰਸ਼ਨ ਪੈਦਾ ਹੁੰਦਾ ਹੈ ਕਿ ਜੇਕਰ ਪਰਮ ਚੰਗਿਆਈ ਹੀ ਸਰਬਉੱਚ ਗਿਆਨ, ਸਰਬਉੱਚ ਕਦਰ ਕੀਮਤ ਹੈ, ਤਾਂ ਪਲੈਟੋ ਦੇ ਫਲਸਫੇ ਵਿੱਚ ਈਸ਼ਵਰ ਦਾ ਕੀ ਥਾਂ ਹੈ? ਹੋਰਨਾਂ ਈਸ਼ਵਰਵਾਦੀਆਂ ਵਾਂਗ ਪਲੈਟੋ ਵੀ ਈਸ਼ਵਰ ਨੂੰ ਜਗਤ ਦਾ ਕਰਤਾ ਮੰਨਦਾ ਹੈ, ਪਰੰਤੂ ਪਲੈਟੋ ਦਾ ਈਸ਼ਵਰ ਥੋੜ੍ਹਾ ਭਿੰਨ ਪ੍ਰਕਾਰ ਦਾ ਹੈ ਅਤੇ ਇਸ ਨੂੰ ਅਸੀਂ ਵਿਸ਼ਵਕਰਮਾ ਕਹਿ ਸਕਦੇ ਹਾਂ। ਇਹ ਇੱਕ ਕਲਾਕਾਰ ਵਾਂਗ ਕੇਵਲ ਸਿਰਜਣਾ ਹੀ ਨਹੀਂ ਕਰਦਾ, ਬਲਕਿ ਸੰਸਾਰ ਵਿੱਚ ਇੱਕ ਸਮਤੋਲ ਅਤੇ ਵਿਵਸਥਾ ਵੀ ਰੱਖਦਾ ਹੈ। ਜਿਸ ਤਰ੍ਹਾਂ ਕੋਈ ਕਲਾਕਾਰ ਕਿਸੇ ਮੂਰਤੀ ਨੂੰ ਕਿਸੇ ਸਾਂਚੇ ਵਿੱਚ ਢਾਲਦਾ ਹੈ, ਉਸੇ ਤਰ੍ਹਾਂ ਪਲੈਟੋ ਦਾ ਈਸ਼ਵਰ ਵੀ ਵਿਗਿਆਨ ਰੂਪੀ ਸਦੀਵੀ ਸਾਂਚੇ ਤੋਂ ਇੰਦਰਿਆਵੀ ਜਗਤ ਦੀ ਰਚਨਾ ਕਰਦਾ ਹੈ। ਈਸ਼ਵਰ ਇਸ ਜਗਤ ਦਾ ਨਿਮਿਤ ਕਾਰਨ ਹੈ ਅਤੇ ਵਿਗਿਆਨ ਇਸ ਵਿਸ਼ਵ ਦਾ ਸਰੂਪ ਕਾਰਨ ਹੈ। ਵਿਗਿਆਨ ਰੂਪੀ ਨਿੱਤ ਬਿੰਬਾਂ ਨੂੰ ਆਦਰਸ਼ ਮੰਨ ਕੇ ਹੀ ਈਸ਼ਵਰ ਉਸ ਦੇ ਅਨੁਸਾਰ ਪ੍ਰਤੀਬਿੰਬਾਂ ਦੀ ਰਚਨਾ ਕਰਦਾ ਹੈ। ਆਤਮਾ। ਪਲੈਟੋ ਅਨੁਸਾਰ ਆਤਮਾ ਜੀਵਨ ਸ਼ਕਤੀ ਹੈ। ਸਰੀਰ ਦੀ ਗਤੀ ਅਤੇ ਕਿਰਿਆਸ਼ੀਲਤਾ ਦਾ ਕਾਰਨ ਆਤਮਾ ਹੀ ਹੈ। ਇਹ ਸੰਪੂਰਨ ਕੁਦਰਤ ਵਿੱਚ ਗਤੀ ਦਾ ਮੂਲ ਕਾਰਨ ਹੈ। ਕੁਦਰਤ ਦੇ ਸਾਰੇ ਪਦਾਰਥ ਜੜ੍ਹ ਹੋਣ ਕਾਰਨ ਗਤੀਹੀਨ ਹਨ। ਆਤਮਾ ਕੇਵਲ ਗਤੀ ਦਾ ਹੀ ਕਾਰਨ ਨਹੀਂ ਹੈ, ਬਲਕਿ ਵਿਵੇਕ ਦਾ ਵੀ ਆਧਾਰ ਹੈ। ਵਿਵੇਕ ਦਾ ਕਾਰਨ ਹੋਣ ਕਰਕੇ ਆਤਮਾ ਦਾ ਸੰਬੰਧ ਵਿਗਿਆਨ ਨਾਲ ਹੈ ਅਤੇ ਗਤੀ ਦਾ ਕਾਰਨ ਹੋਣ ਕਰਕੇ ਆਤਮਾ ਦਾ ਸੰਬੰਧ ਇੰਦਰਿਆਵੀ ਸੰਸਾਰ ਨਾਲ ਵੀ ਹੈ। ਇਸ ਲਈ ਵਿਗਿਆਨ ਜਗਤ ਅਤੇ ਵਸਤੂ ਜਗਤ ਦੋਹਾਂ ਦਾ ਆਧਾਰ ਆਤਮਾ ਹੀ ਹੈ। ਪਲੈਟੋ ਆਤਮਾ ਨੂੰ ਵਿਸ਼ਵ ਆਤਮਾ ਦੇ ਸਮਾਨ ਦੱਸਦਾ ਹੈ, ਪਰੰਤੂ ਵਿਸ਼ਵ ਆਤਮਾ ਦੇ ਸਮਾਨ ਇਹ ਪੂਰਨ ਅਤੇ ਅਸੀਮ ਨਹੀਂ ਹੈ। ਆਤਮਾ ਦੇ ਸੁਭਾਅ ਦੀ ਵਿਆਖਿਆ ਲਈ ਪਲੈਟੋ ਰਾਜ ਦੀ ਉਪਮਾ ਦਿੰਦਾ ਹੈ। ਰਾਜ ਦੇ ਸਮਾਨ ਆਤਮਾ ਵੀ ਇੱਕ ਹੈ। ਵਿਅਕਤੀ ਦੀ ਚੰਗਿਆਈ ਰਾਜ ਦੀ ਚੰਗਿਆਈ ਦੇ ਰੂਪ ਵਿੱਚ ਪ੍ਰਤੀਬਿੰਬਿਤ ਹੁੰਦੀ ਹੈ। ਵਿਅਕਤੀ ਦਾ ਅੰਤਰਦਵੰਦ ਰਾਜ ਦੇ ਅੰਤਰਦਵੰਦ ਦੇ ਰੂਪ ਵਿੱਚ ਪ੍ਰਗਟ ਹੁੰਦਾ ਹੈ। ਰਾਜ ਤਿੰਨ ਤਰ੍ਹਾਂ ਦਾ ਹੈ: ਰਾਜਤੰਤਰ, ਕੁਲੀਨਤੰਤਰ ਅਤੇ ਲੋਕਤੰਤਰ। ਮਨੁੱਖ ਵੀ ਤਿੰਨ ਤਰ੍ਹਾਂ ਦੇ ਹਨ। ਜਿਨ੍ਹਾਂ ਵਿੱਚ ਵਿਵੇਕ ਬੁੱਧੀ ਦੀ ਪ੍ਰਧਾਨਤਾ ਹੁੰਦੀ ਹੈ, ਉਹ ਸੁਰੱਖਿਅਕ ਹਨ, ਜਿਨ੍ਹਾਂ ਵਿੱਚ ਬਲ ਦੀ ਪ੍ਰਧਾਨਤਾ ਹੈ, ਉਹ ਸੈਨਿਕ ਅਤੇ ਜਿਨ੍ਹਾਂ ਵਿੱਚ ਕਿਰਿਆ ਦੀ ਪ੍ਰਧਾਨਤਾ ਹੈ, ਉਹ ਘਾੜੇ ਕਹਾਉਂਦੇ ਹਨ। ਪਹਿਲੀ ਸ਼੍ਰੇਣੀ ਦੇ ਵਿਅਕਤੀ ਸੋਨੇ ਦੇ, ਦੂਜੇ ਚਾਂਦੀ ਦੇ ਤੇ ਤੀਜੀ ਕਿਸਮ ਦੇ ਵਿਅਕਤੀ ਪਿੱਤਲ ਜਾਂ ਲੋਹੇ ਦੇ ਹਨ। ਇਸੇ ਹੀ ਤਰ੍ਹਾਂ ਜੀਵ ਆਤਮਾ ਦੇ ਵੀ ਤਿੰਨ ਭਾਗ ਹਨ: ਬੁੱਧੀ, ਸੰਕਲਪ ਅਤੇ ਸੰਵੇਦਨਾ ਹੈ। ਬੁੱਧੀ ਦਾ ਧਰਮ ਗਿਆਨ ਹੈ, ਸੰਕਲਪ ਦਾ ਧਰਮ ਬਲ ਹੈ ਅਤੇ ਸੰਵੇਦਨਾ ਦਾ ਧਰਮ ਕਿਰਿਆ ਹੈ।
ਪਲੈਟੋ ਦੇ ਅਨੁਸਾਰ ਆਤਮਾ ਅਮਰ, ਅਵਿਨਾਸ਼ੀ, ਸਦੀਵੀ ਅਤੇ ਚੇਤੰਨ ਸਰੂਪ ਹੈ। ਆਤਮਾ ਨੂੰ ਅਮਰ ਮੰਨਣ ਦੇ ਕਾਰਨ ਹੀ ਪਲੈਟੋ ਪੁਨਰ ਜਨਮ ਨੂੰ ਮੰਨਦਾ ਹੈ ਅਤੇ ਕਹਿੰਦਾ ਹੈ ਕਿ ਸਰੀਰ ਦੀ ਮਿਰਤੂ ਤੋਂ ਬਾਅਦ ਆਤਮਾ ਵਿਗਿਆਨਾਂ ਦੇ ਲੋਕ ਵਿੱਚ ਚਲੀ ਜਾਂਦੀ ਹੈ। ਜਿਹੜੇ ਵਿਅਕਤੀ ਇਸ ਸੰਸਾਰ ਵਿੱਚ ਪੁੰਨ ਕਰਦੇ ਹਨ, ਉਹਨਾਂ ਦੀ ਆਤਮਾ ਦਿਵ ਲੋਕ ਵਿੱਚ ਨਿਵਾਸ ਕਰਦੀ ਹੈ ਅਤੇ ਪਾਪੀ ਨੂੰ ਮੁੜ ਇਸ ਸੰਸਾਰ ਵਿੱਚ ਜਨਮ ਲੈਣਾ ਪੈਂਦਾ ਹੈ। ਪਲੈਟੋ ਦਾ ਆਤਮਾ ਸੰਬੰਧੀ ਮਤ ਆਰਫਿਕ ਧਰਮ ਤੋਂ ਪ੍ਰਭਾਵਿਤ ਹੈ, ਜਿਸ ਦੇ ਅਨੁਸਾਰ ਸਰੀਰ ਨੂੰ ਆਤਮਾ ਦਾ ਬੰਦੀ ਘਰ ਦੱਸਿਆ ਗਿਆ ਹੈ। ਸ਼ੁੱਧ ਗਿਆਨ ਦੁਆਰਾ ਹੀ ਇਸ ਬੰਧਨ ਦਾ ਨਾਸ ਸੰਭਵ ਹੈ ਅਤੇ ਬੰਧਨ ਦੇ ਨਾਸ ਤੋਂ ਬਾਅਦ ਹੀ ਦੇਵਲੋਕ ਦੀ ਪ੍ਰਾਪਤੀ ਹੁੰਦੀ ਹੈ। ਸਰੀਰਕ ਅਵਸਥਾ ਵਿੱਚ ਜਿਹੜੀ ਆਤਮਾ ਪ੍ਰੇਮ ਅਤੇ ਸੁਹਜ ਨੂੰ ਅਪਣਾਉਂਦੀ ਹੈ, ਉਸ ਵਿੱਚ ਸਵਰਗ ਪੁੱਜਣ ਲਈ ਖੰਭ ਪੈਦਾ ਹੋ ਜਾਂਦੇ ਹਨ ਅਤੇ ਉੱਥੇ ਪਹੁੰਚ ਕੇ ਆਤਮਾ ਸਦੀਵੀ ਵਿਗਿਆਨਾਂ ਦਾ ਸਾਖਿਆਤਕਾਰ ਕਰਦੀ ਹੈ। ਰਾਜ ਕਾਜ ਨੂੰ ਠੀਕ ਤਰ੍ਹਾਂ ਚਲਾਈ ਰੱਖਣ ਵਾਸਤੇ ਪਲੈਟੋ ਆਪਣੇ ਰਿਪਬਲਿਕ ਵਿੱਚ ਕਹਿੰਦਾ ਹੈ ਕਿ ਸੁਰੱਖਿਅਕ, ਸੈਨਿਕਾਂ ਅਤੇ ਕਾਰੀਗਰਾਂ ਤਿੰਨਾਂ ਨੂੰ ਹੀ ਆਪਣੇ ਆਪਣੇ ਖੇਤਰ ਵਿੱਚ ਕੰਮ ਕਰਨ ਦੀ ਖੁੱਲ੍ਹ ਹੋਣੀ ਚਾਹੀਦੀ ਹੈ ਅਤੇ ਇਹਨਾਂ ਨੂੰ ਇੱਕ ਦੂਜੇ ਦੇ ਕੰਮਾਂ ਵਿੱਚ ਦਖਲ ਨਹੀਂ ਦੇਣਾ ਚਾਹੀਦਾ। Please like, share and subscribe.